ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਜਾਮ ਕਰਕੇ ਦਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਉਂਕਿ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਮੌਤ ਹੋਈ ਇਨਸਾਫ਼ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਜਿਸ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਉਹ ਵਾਹਨ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਪੱਕ ਜਾਂਦਾ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਸੜਕ ਨੂੰ ਜਾਮ ਕਰ ਦਿੱਤਾ ਗਿਆ ਹੈ ਦੂਜੇ ਪਾਸੇ ਜਿਹੜੀ ਪੁਲਿਸ ਹੈ ਉਸਨੇ ਮਾਮਲਾ ਦਰਜ ਕਰ ਲਿਆ ਹੈ ਉਸ ਵਿਅਕਤੀ ਦੀ ਪਾਲ ਦੇ ਵਿੱਚ ਲੱਗ ਗਈ ਹੈ ਜਿਹੜਾ ਵਾਹਨ ਚਾਲਕ ਇਸ ਜਿਸ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਦੱਸਿਆ ਜਾ ਰਿਹਾ ਹੈ ਕਿ ਇਹ ਹੈਡ ਗਰੰਤੀ ਜਿਹੜੇ ਨੇ ਜਿਨ੍ਹਾਂ ਦਾ ਨਾਮ ਤਰਲੋਕ ਸਿੰਘ ਹੈ ਜਿਨ੍ਹਾਂ ਦੀ ਮੌਤ ਹੋ ਗਈ ਹੈ ਆਪਣੀ ਪਤਨੀ ਦੀ ਦਵਾਈ ਲੈਣ ਦੇ ਲਈ ਗਏ ਸਨ ਪਰ ਸੜਕ ਹਾਸੇ ਦਾ ਸ਼ਿਕਾਰ ਹੋ ਜਾਂਦੇ ਨੇ ਦਰਦ ਨਾਲ ਇਹਨਾਂ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੱਚੇ ਵੀ ਨੇ ਬੇਟੀਆਂ ਵੀ ਨੇ ਇਹਨਾਂ ਦਾ ਪੁੱਤ ਵੀ ਹੈ ਜਿਹੜਾ ਕੁਛ ਨਾ ਪਹਿਲਾਂ ਹੀ ਵਿਦੇਸ਼ ਗਿਆ ਸੀ ਰੋਜੀ ਰੋਟੀ ਕਮਾਉਣ ਦੇ ਲਈ ਪਰਿਵਾਰ ਦੇ ਖੁਸ਼ੀ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ ਪਰ ਪਿੱਛੋਂ ਉਹਨਾਂ ਦੇ ਲਈ ਇੱਕ ਬੇਹਦੀ ਮੰਦਭਾਗੀ ਖਬਰ ਸਾਹਮਣੇ ਆਈ ਕਿ ਉਹਨਾਂ ਦੇ ਪਿਤਾ ਦੀ ਸੜਕ ਹਾਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਗੁਰਦਾਸਪੁਰ ਦੇ ਜਿਹੜੀ ਇਹ ਘਟਨਾ ਜਿਹੜੀ ਹੈ ਗੁਰਦਾਸਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ ਕਲਾਨੌਰ ਨੇੜੇ ਸਾਰਾ ਜਿਹੜਾ ਹਾਸਾ ਵਾਪਰਿਆ ਪਰ ਇਸ ਹਾਸੇ ਤੋਂ ਬਾਅਦ ਜਦੋਂ ਪਿੰਡ ਵਾਸੀਆਂ ਨੂੰ ਇਸ ਦਾ ਖਬਰ ਦਾ ਪਤਾ ਲੱਗਦਾ ਹੈ ਮੌਕੇ ਤੇ ਉਸ ਘਟਨਾ ਵਾਲੀ ਥਾਂ ਤੇ ਪਹੁੰਚਦੇ ਨੇ ਤਾਂ ਲਗਾਤਾਰ ਜਿੱਥੇ ਸੜਕ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉੱਥੇ ਹੀ ਪੁਲਿਸ ਖਿਲਾਫ ਵੀ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਦੋਂ ਤੱਕ ਉਹ ਵਾਹਨ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਸਾਨੂੰ ਸ਼ਾਂਤੀ ਨਹੀਂ ਮਿਲੇਗੀ ਕਿਉਂਕਿ ਉਹ ਵਾਹਨ ਚਾਲਕ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਜਾਂਦਾ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਉਹਨਾਂ ਨੂੰ ਟੱਕਰ ਮਾਰ ਦਿੰਦਾ ਹੈ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ ਤਾਂ ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਤਰਨਾ ਪ੍ਰਦਰਸ਼ਨ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ ਪਿੰਡ ਵਾਸੀਆਂ ਨੇ ਹੋਰ ਇਸ ਮਾਮਲੇ ਤੇ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਮੈਂ ਤੇ ਪਾਪਾ ਚਾਹ ਮੈਨੂੰ ਤੇ ਚਾਚੇ ਬਹੁਤ ਦੱਸਿਆ ਮੇਨੂੰ ਮਸੀਨ ਬਹੁਤ ਐਕਸੀਡੈਂਟ ਹੋ ਗਿਆ ਤੇਰਾ ਪੂਰਾ ਬਹਾੜਾ ਦੇ ਤਾਂ ਛੋਟਾ ਸੀ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਗੁੱਡੀਆਂ ਨੇ ਅੱਛਾ ਠੀਕ ਕਰਦੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪਿੰਡ ਵਾਲੇ ਮੇਰੇ ਇਲਾਕੇ ਵਾਂ ਰੱਖੀ ਆ ਇਨਸਾਫ ਹੋਣਾ ਤੇ ਬਾਕੀ ਕੁਝ ਨਹੀਂ ਹੋਣਾ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਕਿ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤੁਹਾਨੂੰ ਸਹੀ ਕਹਿੰਦਾ ਇਹ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਕੰਮ ਮੇਰੇ ਨਾਲ ਰਿਹਾ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਛੱਡੂ ਕਿ ਮੈਂ ਜਾਵਾਂਗਾ ਪਰ ਸ਼ਰਤ ਹੈ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਠੀਕ ਜਾਨ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦੋਣਾ ਤੇ ਇਨਸਾਫ ਮਿਲਣਾ ਚਾਹੀਦਾ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਗੁਰਗ ਬੈਠੇ ਨੇ ਮੇਰੇ ਚਾਚੇ ਤਾਏ ਬੈਠੇ ਨੇ ਜਿੰਨਾ ਚਿਰ ਨੇ ਕਹਿਣ ਕਿ ਮੈਂ ਉਹਨਾਂ ਚਿਰ ਦਾਸ਼ ਨਹੀਂ ਤੇ ਕਿਤੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਬਤਾ ਉਹਨਾਂ ਚੋਂ ਮੈਂ ਚੁੱਪ ਨਹੀਂ ਆ ਭਾਵੇਂ ਦੋ ਤਿੰਨੇ ਤੇਰੇ ਉਹਦਾ ਹੈਟਰੀ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਬੜਾ ਯਾਰ ਤੂੰ ਚੁੱਪ ਕਰਾ ਗਾ ਗੱਲ ਚੱਲਣ ਦੀ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਉਹ ਮਿਆ ਮਾਲਕ ਦਾ ਹੋ ਗਿਆ ਠੀਕ ਆ ਬਾਬਾ ਗੁਰਦਾਸਪੁਰ ਤੋਂ ਇੱਕ ਬੇहद ਹੀ ਮੰਦਭਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਹੈੱਡ ਗ੍ਰੰਥੀ ਦੀ ਦਰਦਨਾਕ ਮੌਤ ਹੋ ਗਈ ਹੈ ਮੌਤ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਜਾਮ ਕਰਕੇ ਤਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਉਂਕਿ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਮੌਤ ਹੋਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਜਿਸ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਉਹ ਵਾਹਨ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਪੱਕ ਜਾਂਦਾ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਸੜਕ ਨੂੰ ਜਾਮ ਕਰ ਦਿੱਤਾ ਗਿਆ ਹੈ ਦੂਜੇ ਪਾਸੇ ਜਿਹੜੀ ਪੁਲਿਸ ਹੈ ਉਸਨੇ ਮਾਮਲਾ ਦਰਜ ਕਰ ਲਿਆ ਹੈ ਉਸ ਵਿਅਕਤੀ ਦੀ ਭਾਲ ਦੇ ਵਿੱਚ ਲੱਗ ਗਈ ਹੈ ਜਿਹੜਾ ਵਾਹਨ ਚਾਲਕ ਇਸ ਜਿਸ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਦੱਸਿਆ ਜਾ ਰਿਹਾ ਹੈ ਕਿ ਇਹ ਹੈਡ ਗਰੰਥੀ ਜਿਹੜੇ ਨੇ ਜਿਨ੍ਹਾਂ ਦਾ ਨਾਮ ਤਰਲੋਕ ਸਿੰਘ ਹੈ ਜਿਨ੍ਹਾਂ ਦੀ ਮੌਤ ਹੋ ਗਈ ਹੈ ਆਪਣੀ ਪਤਨੀ ਦੀ ਦਵਾਈ ਲੈਣ ਦੇ ਲਈ ਗਏ ਸਨ ਪਰ ਸੜਕ ਹਾਸੇ ਦਾ ਸ਼ਿਕਾਰ ਹੋ ਜਾਂਦੇ ਨੇ ਦਰਦਨਾਕ ਇਹਨਾਂ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੱਚੇ ਵੀ ਨੇ ਬੇਟੀਆਂ ਵੀ ਨੇ ਇਹਨਾਂ ਦਾ ਪੁੱਤ ਵੀ ਹੈ ਜਿਹੜਾ ਕੁਛ ਨਾ ਪਹਿਲਾਂ ਹੀ ਵਿਦੇਸ਼ ਗਿਆ ਸੀ ਰੋਜੀ ਰੋਟੀ ਕਮਾਉਣ ਦੇ ਲਈ ਪਰਿਵਾਰ ਦੇ ਖੁਸ਼ੀ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ ਪਰ ਪਿੱਛੋਂ ਉਹਨਾਂ ਦੇ ਲਈ ਇੱਕ ਬੇਹਦੀ ਮੰਦਭਾਗੀ ਖਬਰ ਸਾਹਮਣੇ ਆਈ ਕਿ ਉਹਨਾਂ ਦੇ ਪਿਤਾ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਗੁਰਦਾਸਪੁਰ ਦੇ ਜਿਹੜੀ ਇਹ ਘਟਨਾ ਜਿਹੜੀ ਹੈ ਗੁਰਦਾਸਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ ਕਲਾਨੌਰ ਨੇੜੇ ਸਾਰਾ ਜਿਹੜਾ ਹਾਦਸਾ ਵਾਪਰਿਆ ਪਰ ਇਸ ਹਾਦਸੇ ਤੋਂ ਬਾਅਦ ਜਦੋਂ ਪਿੰਡ ਵਾਸੀਆਂ ਨੂੰ ਇਸ ਦਾ ਖਬਰ ਦਾ ਪਤਾ ਲੱਗਦਾ ਹੈ ਮੌਕੇ ਤੇ ਉਸ ਘਟਨਾ ਵਾਲੀ ਥਾਂ ਤੇ ਪਹੁੰਚਦੇ ਨੇ ਤਾਂ ਲਗਾਤਾਰ ਜਿੱਥੇ ਸੜਕ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉੱਥੇ ਹੀ ਪੁਲਿਸ ਖਿਲਾਫ ਵੀ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਦੋਂ ਤੱਕ ਉਹ ਵਾਹਨ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਸਾਨੂੰ ਸ਼ਾਂਤੀ ਨਹੀਂ ਮਿਲੇਗੀ ਕਿਉਂਕਿ ਉਹ ਵਾਹਨ ਚਾਲਕ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਜਾਂਦਾ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਉਹਨਾਂ ਨੂੰ ਟੱਕਰ ਮਾਰ ਦਿੰਦਾ ਹੈ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ ਤਾਂ ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ ਪਿੰਡ ਵਾਸੀਆਂ ਨੇ ਹੋਰ ਇਸ ਮਾਮਲੇ ਤੇ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਮੈਂ ਤੇ ਪਾਪਾ ਚਾਹ ਮੈਨੂੰ ਤੇ ਚਾਚੇ ਪਾ ਦੱਸਿਆ ਨਿਰਮਲ ਸਿੰਘ ਬਹੁਤ ਐਕਸੀਡੈਂਟ ਹੋ ਗਿਆ ਤੇਰਾ ਪਰਾ پورا ਤੁਹਾਡੇ ਤਾਂ ਛੋਟਾ ਸੀ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਕੁੜੀਆਂ ਨੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪੈਂਡ ਵਾਲੇ ਮੇਰੇ ਲਾਕੇ ਹੋਏ ਰੱਖੀ ਆ ਇਨਸਾਫ ਹੋਣਾ ਤੇ ਬਾਕੀ ਕੁਝ ਨਹੀਂ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਪਰ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਜੇ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਆ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਸੱਦੋ ਕਿ ਮੈਂ ਜਾਵਾਂਗਾ ਪਰ ਸ਼ਾਇਦ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਠੀਕ ਜਾਣ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਦਿਉਣਾ ਤੇ ਇਨਸਾਫ ਮਿਲਣਾ ਚਾਹੀਦਾ ਕੀ ਆ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ ਮੇਰੇ ਚਾਚੇ ਤਾਏ ਬੈਠੇ ਨੇ ਜਿੰਨਾ ਚਿਰ ਇਹ ਨਾ ਕਰਨ ਕਿ ਮੈਂ ਉਹਨਾਂ ਚੰਦਾਸ਼ ਨਹੀਂ ਤਾਂ ਕਿੁੱਤਰ ਕੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਉਹ ਤਾਂ ਹਟਾ ਨਾ ਕਿਉਂਕਿ ਉਹ ਕੰਦਨੀ ਹੈ ਪਰ ਉਹ ਤਾਂ ਇਹ ਤੇਰੇ ਉਹਦਾ ਹੈਡਲ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਬੜਾ ਯਾਰ ਤੂੰ ਚੁੱਪ ਕਰਾਂਗਾ ਗੱਲ ਚੱਲਦੀ ਹੈ ਠੀਕ ਹੈ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਭਮਿਆ ਮਾਲਕ ਦਾ ਹੋ ਗਿਆ ਠੀਕ ਹੈ ਬਾਬਾ ਗੁਰਦਾਸਪੁਰ ਤੋਂ ਇੱਕ ਬੇहद ਹੀ ਮੰਦ ਭੱਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਹੈਡ ਗਰੰਥੀ ਦੀ ਦਰਦਨਾਕ ਮੌਤ ਹੋ ਗਈ ਹੈ ਮੌਤ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਜਾਮ ਕਰਕੇ ਤਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਉਂਕਿ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਮੌਤ ਹੋਈ ਇਨਸਾਫ਼ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਜਿਸ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਉਹ ਵਾਹਨ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਪੱਕ ਜਾਂਦਾ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਸੜਕ ਨੂੰ ਜਾਮ ਕਰ ਦਿੱਤਾ ਗਿਆ ਹੈ ਦੂਜੇ ਪਾਸੇ ਜਿਹੜੀ ਪੁਲਿਸ ਹੈ ਉਸਨੇ ਮਾਮਲਾ ਦਰਜ ਕਰ ਲਿਆ ਹੈ ਉਸ ਵਿਅਕਤੀ ਦੀ ਭਾਲ ਦੇ ਵਿੱਚ ਲੱਗ ਗਈ ਹੈ ਜਿਹੜਾ ਵਾਹਨ ਚਾਲਕਿਸ ਜਿਸ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਦੱਸਿਆ ਜਾ ਰਿਹਾ ਹੈ ਕਿ ਇਹ ਹੈਡ ਗਰੰਤੀ ਜਿਹੜੇ ਨੇ ਜਿਨ੍ਹਾਂ ਦਾ ਨਾਮ ਤਰ ਲੋਕ ਸਿੰਘ ਜਿਨ੍ਹਾਂ ਦੀ ਮੌਤ ਹੋ ਗਈ ਹੈ ਆਪਣੀ ਪਤਨੀ ਦੀ ਦਵਾਈ ਲੈਣ ਦੇ ਲਈ ਗਏ ਸਨ ਪਰ ਸੜਕ ਹਾਸੇ ਦਾ ਸ਼ਿਕਾਰ ਹੋ ਜਾਂਦੇ ਨੇ ਦਰਦਨਾਕ ਇਹਨਾਂ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੱਚੇ ਵੀ ਨੇ ਬੇਟੀਆਂ ਵੀ ਨੇ ਇਹਨਾਂ ਦਾ ਪੁੱਤ ਵੀ ਹੈ ਜਿਹੜਾ ਕੁਝ ਦਿਨਾਂ ਪਹਿਲਾਂ ਹੀ ਵਿਦੇਸ਼ ਗਿਆ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ ਪਰਿਵਾਰ ਦੇ ਖੁਸ਼ੀ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ ਪਰ ਪਿੱਛੋਂ ਉਹਨਾਂ ਦੇ ਲਈ ਇੱਕ ਬੇਹਦੀ ਮੰਦ ਭਾਗੀ ਖਬਰ ਸਾਹਮਣੇ ਆਈ ਕਿ ਉਹਨਾਂ ਦੇ ਪਿਤਾ ਦੀ ਸੜਕ ਹਾਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਗੁਰਦਾਸਪੁਰ ਦੇ ਜਿਹੜੀ ਇਹ ਘਟਨਾ ਜਿਹੜੀ ਹੈ ਗੁਰਦਾਸਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ ਕਲਾਨੌਰ ਨੇੜੇ ਸਾਰਾ ਜਿਹੜਾ ਹਾਸਾ ਵਾਪਰਿਆ ਪਰ ਇਸ ਹਾਸੇ ਤੋਂ ਬਾਅਦ ਜਦੋਂ ਪਿੰਡ ਵਾਸੀਆਂ ਨੂੰ ਇਸ ਦਾ ਖਬਰ ਦਾ ਪਤਾ ਲੱਗਦਾ ਹੈ ਮੌਕੇ ਤੇ ਉਸ ਘਟਨਾ ਵਾਲੀ ਥਾਂ ਤੇ ਪਹੁੰਚਦੇ ਨੇ ਤਾਂ ਲਗਾਤਾਰ ਜਿੱਥੇ ਸੜਕ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਉੱਥੇ ਹੀ ਪੁਲਿਸ ਖਿਲਾਫ ਵੀ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਦੋਂ ਤੱਕ ਉਹ ਵਾਹਨ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਸਾਨੂੰ ਸ਼ਾਂਤੀ ਨਹੀਂ ਮਿਲੇਗੀ ਕਿਉਂਕਿ ਉਹ ਵਾਹਨ ਚਾਲਕ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਜਾਂਦਾ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਉਹਨਾਂ ਨੂੰ ਟੱਕਰ ਮਾਰ ਦਿੰਦਾ ਹੈ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ ਤਾਂ ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਤਰਨਾ ਪ੍ਰਦਰਸ਼ਨ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ ਪਿੰਡ ਵਾਸੀਆਂ ਨੇ ਹੋਰ ਇਸ ਮਾਮਲੇ ਤੇ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਮੈਂ ਤੇ ਪਾਪਾ ਬਾਤ ਆਇਆ ਮੈਨੂੰ ਤੇ ਚਾਚਾ ਚੇ ਦੱਸਿਆ ਮੈਨੂੰ ਮੈਂ ਸੀ ਬਹੁਤ ਐਕਸੀਡੈਂਟ ਹੋ ਗਿਆ ਤੇਰਾ ਪਰਾਪੂਰਾ ਬਾਹਲਾੜੇ ਤੋਂ ਛੋਟਾ ਸੀ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਕੁੜੀਆਂ ਨੇ ਅੱਛਾ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪੇਂਟ ਵਾਲੇ ਮੇਰੇ ਇਲਾਕੇ ਹੋਏ ਰੱਖੀ ਆ ਇਨਸਾਫ ਹੋਣਾ ਤੇ ਬਾਕੀ ਕੁਝ ਨਹੀਂ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਕਿ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤਾਂ ਸਹੀ ਕਹਿੰਦਾ ਜੇ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਰਿਆ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਸੱਦੂ ਕਿ ਮੈਂ ਜਾਵਾਂਗਾ ਪਰ ਸ਼ਹਿਰ ਤੇ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਠੀਕ ਜਾਣ ਦਾ ਫਾਇਦਾ ਤਾਂ ਜੇ ਬੰਦੇ ਨੂੰ ਇਨਸਾਫ ਤੋਂ ਉਹਨਾ ਤੇ ਇਨਸਾਫ ਮਿਲਣਾ ਚਾਹੀਦਾ ਠੀਕ ਆ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ ਮੇਰੇ ਚਾਚੇ ਤਾਇਏ ਬੈਠੇ ਨੇ ਜਿੰਨਾ ਚਿਰ ਇਹ ਨਾ ਕਰਨ ਕਿ ਮੈਂ ਉਹਨਾਂ ਚਿਰ ਮਦਦ ਨਹੀਂ ਤੇ ਕਿੱਥੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਉਹ ਤਾਂ ਜਦੋਂ ਮੈਂ ਕਿਹਾ ਕੰਦਨੀਏ ਭਾਵੇਂ ਦੋ ਤਨੇ ਤੇਰੇ ਉਹਦਾ ਹੈਟਰੀ ਦਾ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਬੜਾ ਯਾਰ ਤੂੰ ਚੁੱਪ ਕਰਾ ਗਾ ਗੱਲ ਚੱਲਣ ਦੀ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਉਹ ਮਿਆ ਮਾਲਕ ਦਾ ਹੋ ਗਿਆ ਠੀਕ ਆ ਬਾਬੇ ਗੁਰਦਾਸਪੁਰ ਤੋਂ ਇੱਕ ਬੇहद ਹੀ ਮੰਦ ਭੱਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਹੈੱਡ ਗਰੰਥੀ ਦੀ ਦਰਦਨਾਕ ਮੌਤ ਹੋ ਗਈ ਹੈ ਮੌਤ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਜਾਮ ਕਰਕੇ ਦਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਉਂਕਿ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਮੌਤ ਹੋਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਜਿਸ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਉਹ ਵਾਹਨ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਪੱਕ ਜਾਂਦਾ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਸੜਕ ਨੂੰ ਜਾਮ ਕਰ ਦਿੱਤਾ ਗਿਆ ਹੈ ਦੂਜੇ ਪਾਸੇ ਜਿਹੜੀ ਪੁਲਿਸ ਹੈ ਉਸਨੇ ਮਾਮਲਾ ਦਰਜ ਕਰ ਲਿਆ ਹੈ ਉਸ ਵਿਅਕਤੀ ਦੀ ਪਾਲ ਦੇ ਵਿੱਚ ਲੱਗ ਗਈ ਹੈ ਜਿਹੜਾ ਵਾਹਨ ਚਾਲਕਿਸ ਜਿਸ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਦੱਸਿਆ ਜਾ ਰਿਹਾ ਹੈ ਕਿ ਇਹ ਹੈਡ ਗਰੰਟੀ ਜਿਹੜੇ ਨੇ ਜਿਨ੍ਹਾਂ ਦਾ ਨਾਮ ਤਰਲੋਕ ਸਿੰਘ ਹੈ ਜਿਨ੍ਹਾਂ ਦੀ ਮੌਤ ਹੋ ਗਈ ਹੈ ਆਪਣੀ ਪਤਨੀ ਦੀ ਦਵਾਈ ਲੈਣ ਦੇ ਲਈ ਗਏ ਸਨ ਪਰ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਦਰਦ ਨਾਲ ਕਿ ਇਹਨਾਂ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੱਚੇ ਵੀ ਨੇ ਬੇਟੀਆਂ ਵੀ ਨੇ ਇਹਨਾਂ ਦਾ ਪੁੱਤ ਵੀ ਹੈ ਜਿਹੜਾ ਕੁਝ ਦਿਨਾਂ ਪਹਿਲਾਂ ਹੀ ਵਿਦੇਸ਼ ਗਿਆ ਸੀ ਰੋਜ਼ੀ ਰੋਟੀ ਕਮਾਉਣ ਦੇ ਲਈ ਪਰਿਵਾਰ ਖੁਸ਼ੀ ਦੇਲੀ ਵਿਦੇਸ਼ ਦੀ ਧਰਤੀ ਤੇ ਗਿਆ ਸੀ ਪਰ ਪਿੱਛੋਂ ਉਹਨਾਂ ਦੇ ਲਈ ਇੱਕ ਬੇਹਦੀ ਮੰਦਭਾਗੀ ਖਬਰ ਸਾਹਮਣੇ ਆਈ ਕਿ ਉਹਨਾਂ ਦੇ ਪਿਤਾ ਦੀ ਸੜਕ ਹਾਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਗੁਰਦਾਸਪੁਰ ਦੇ ਜਿਹੜੀ ਇਹ ਘਟਨਾ ਜਿਹੜੀ ਹੈ ਗੁਰਦਾਸਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ ਕਲਾਨੌਰ ਨੇੜੇ ਸਾਰਾ ਜਿਹੜਾ ਹਾਸਾ ਵਾਪਰਿਆ ਪਰ ਇਸ ਹਾਸੇ ਤੋਂ ਬਾਅਦ ਜਦੋਂ ਪਿੰਡ ਵਾਸੀਆਂ ਨੂੰ ਇਸ ਦਾ ਖਬਰ ਦਾ ਪਤਾ ਲੱਗਦਾ ਹੈ ਮੌਕੇ ਤੇ ਉਸ ਘਟਨਾ ਵਾਲੀ ਥਾਂ ਤੇ ਪਹੁੰਚਦੇ ਨੇ ਤਾਂ ਲਗਾਤਾਰ ਜਿੱਥੇ ਸੜਕ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਉੱਥੇ ਹੀ ਪੁਲਿਸ ਖਿਲਾਫ ਵੀ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਦੋਂ ਤੱਕ ਉਹ ਵਾਹਨ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਸਾਨੂੰ ਸ਼ਾਂਤੀ ਨਹੀਂ ਮਿਲੇਗੀ ਕਿਉਂਕਿ ਉਹ ਵਾਹਨ ਚਾਲਕ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਜਾਂਦਾ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਉਹਨਾਂ ਨੂੰ ਟੱਕਰ ਮਾਰ ਦਿੰਦਾ ਹੈ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ ਤਾਂ ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਤਰਨਾ ਪ੍ਰਦਰਸ਼ਨ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ ਪਿੰਡ ਵਾਸੀਆਂ ਨੇ ਹੋਰ ਇਸ ਮਾਮਲੇ ਤੇ ਕੀ ਕੁਝ ਕੀਤਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਮੈਂ ਤੇ ਪਾਪਾ ਬਾਤ ਆਇਆ ਮੈਨੂੰ ਤਾਂ ਚਾਚੇ ਦੱਸਿਆ ਮੇਰੇ ਮਨ ਸੀ ਬਹੁਤ ਐਕਸੀਡੈਂਟ ਹੋ ਗਿਆ ਤੇਰਾ ਭਰਾ ਪੂਰਾ ਬਾਲਾੜੇ ਦਾ ਛੋਟਾ ਸੀ ਹਾਂ ਜੀ ਬਾਈ ਬਪਾ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਕੁੜੀਆਂ ਨੇ ਅੱਛਾ ਦੇਖ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪੈਂਟ ਵਾਲੇ ਮੇਰੇ ਲਾਕੇ ਹੋਏ ਰੱਖੀ ਆ ਇਨਸਾਫ ਹੋਣਾ ਤੇ ਬਾਕੀ ਕੁਝ ਨਹੀਂ ਹੋਣਾ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਬਸ ਕੀ ਹੁੰਦਾ ਤੇ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤਾਂ ਸਹੀ ਗੱਲ ਆ ਜੇ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਰਿਹਾ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਸੱਦੂ ਕਿ ਮੈਂ ਜਾਵਾਂਗਾ ਪਰ ਸ਼ਹਿਰ ਤੇ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਠੀਕ ਜਾਨ ਦਾ ਫਾਇਦਾ ਤਾਂ ਇਹ ਬੰਦੇ ਨੂੰ ਇਨਸਾਫ ਦਿਓ ਉਹਨਾਂ ਤੇ ਇਨਸਾਫ ਮਿਲਣਾ ਚਾਹੀਦਾ ਠੀਕ ਆ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਬਜ਼ੁਰਗ ਬੈਠੇ ਨੇ ਮੇਰੇ ਚਾਚੇ ਤਾਏ ਬੈਠੇ ਨੇ ਜਿੰਨਾ ਚਿਰ ਇਹ ਨੇ ਕਹਿਣ ਕਿ ਮੈਂ ਉਹਨਾਂ ਚ ਮਲਾਜ ਨਹੀਂ ਤਾਂ ਕਿਤੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਉਹ ਤਾਂ ਹਟੇ ਮੈਂ ਕਿਉਂ ਕਹਿੰਦੀ ਪਾ ਮੈਂ ਉਹ ਤਾਂ ਇਹ ਤੇ ਉਹਦਾ ਹੈ ਤੇ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਬੜਾ ਯਾਰ ਤੂੰ ਚੁੱਪ ਕਰਾਂਗਾ ਗੱਲ ਚੱਲ ਜਾਈਏ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਉਹ ਮੈਂ ਮਾਲਕ ਨਾਲ ਹੋ ਗਿਆ ਠੀਕ ਹੈ ਬਾਬੇ ਗੁਰਦਾਸਪੁਰ ਤੋਂ ਇੱਕ ਬੇहद ਹੀ ਮੰਦ ਭੱਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਹੈੱਡ ਗਰੰਥੀ ਦੀ ਦਰਦਨਾਕ ਮੌਤ ਹੋ ਗਈ ਹੈ ਮੌਤ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਜਾਮ ਕਰਕੇ ਕਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਉਂਕਿ ਸੜਕ ਹਾਦਸੇ ਦੇ ਵਿੱਚ ਇਹਨਾਂ ਦੀ ਮੌਤ ਹੋਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਹਾਲਾਂਕਿ ਜਿਸ ਵਾਹਨ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਉਹ ਵਾਹਨ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਪੱਕ ਜਾਂਦਾ ਹੈ ਪਿੰਡ ਵਾਸੀਆਂ ਦੇ ਵੱਲੋਂ ਸੜਕ ਤੇ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਸੜਕ ਨੂੰ ਜਾਮ ਕਰ ਦਿੱਤਾ ਗਿਆ ਹੈ ਦੂਜੇ ਪਾਸੇ ਜਿਹੜੀ ਪੁਲਿਸ ਹੈ ਉਸਨੇ ਮਾਮਲਾ ਦਰਜ ਕਰ ਲਿਆ ਹੈ ਉਸ ਵਿਅਕਤੀ ਦੀ ਭਾਲ ਦੇ ਵਿੱਚ ਲੱਗੀ ਹੈ ਜਿਹੜਾ ਵਾਹਨ ਚਾਲਕ ਇਸ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਸੀ ਦੱਸਿਆ ਜਾ ਰਿਹਾ ਹੈ ਕਿ ਇਹ ਹੈਡ ਗਰੰਟੀ ਜਿਹੜੇ ਨੇ ਜਿਨ੍ਹਾਂ ਦਾ ਨਾਮ ਤਰਲੋਕ ਸਿੰਘ ਹੈ ਜਿਨ੍ਹਾਂ ਦੀ ਮੌਤ ਹੋ ਗਈ ਹੈ ਆਪਣੀ ਪਤਨੀ ਦੀ ਦਵਾਈ ਲੈਣ ਦੇ ਲਈ ਗਏ ਸਨ ਪਰ ਸੜਕਾਂ ਆਸੇ ਦਾ ਸ਼ਿਕਾਰ ਹੋ ਜਾਂਦੇ ਨੇ ਦਰਦ ਨਾਲ ਇਹਨਾਂ ਦੀ ਮੌਤ ਹੋ ਜਾਂਦੀ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਬੱਚੇ ਵੀ ਨੇ ਬੇਟੀਆਂ ਵੀ ਨੇ ਇਹਨਾਂ ਦਾ ਪੁੱਤ ਵੀ ਹੈ ਜਿਹੜਾ ਕੁਸ਼ਤੀ ਨਾ ਪਹਿਲਾਂ ਹੀ ਵਿਦੇਸ਼ ਗਿਆ ਸੀ ਰੋਜੀ ਰੋਟੀ ਕਮਾਉਣ ਦੇ ਲਈ ਪਰਿਵਾਰ ਦੇ ਖੁਸ਼ੀ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ ਸੀ ਪਰ ਪਿੱਛੋਂ ਉਹਨਾਂ ਦੇ ਲਈ ਇੱਕ ਬੇਹਦੀ ਮੰਦਭਾਗੀ ਖਬਰ ਸਾਹਮਣੇ ਆਈ ਕਿ ਉਹਨਾਂ ਦੇ ਪਿਤਾ ਦੀ ਸੜਕ ਹਾਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਗੁਰਦਾਸਪੁਰ ਦੇ ਜਿਹੜੀ ਇਹ ਘਟਨਾ ਜਿਹੜੀ ਹੈ ਗੁਰਦਾਸਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ ਕਲਾਨੌਰ ਨੇੜੇ ਸਾਰਾ ਜਿਹੜਾ ਹਾਸਾ ਵਾਪਰਿਆ ਪਰ ਇਸ ਹਾਸੇ ਤੋਂ ਬਾਅਦ ਜਦੋਂ ਪਿੰਡ ਵਾਸੀਆਂ ਨੂੰ ਇਸ ਖਬਰ ਦਾ ਪਤਾ ਲੱਗਦਾ ਹੈ ਮੱਕੇ ਤੇ ਉਸ ਘਟਨਾ ਵਾਲੀ ਥਾਂ ਤੇ ਪਹੁੰਚਦੇ ਨੇ ਤਾਂ ਲਗਾਤਾਰ ਜਿੱਥੇ ਸੜਕ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਉੱਥੇ ਹੀ ਪੁਲਿਸ ਖਿਲਾਫ ਵੀ ਨਾਰੇਬਾਜ਼ੀ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਦੋਂ ਤੱਕ ਉਹ ਵਾਹਨ ਚਾਲਕ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਸਾਨੂੰ ਸ਼ਾਂਤੀ ਨਹੀਂ ਮਿਲੇਗੀ ਕਿਉਂਕਿ ਉਹ ਵਾਹਨ ਚਾਲਕ ਜਿਹੜਾ ਹੈ ਮੌਕੇ ਤੋਂ ਫਰਾਰ ਹੋ ਜਾਂਦਾ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਉਹਨਾਂ ਨੂੰ ਟੱਕਰ ਮਾਰ ਦਿੰਦਾ ਹੈ ਉਸ ਤੋਂ ਬਾਅਦ ਫਰਾਰ ਹੋ ਜਾਂਦਾ ਹੈ ਤਾਂ ਲਗਾਤਾਰ ਪਿੰਡ ਵਾਸੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ ਪਿੰਡ ਵਾਸੀਆਂ ਨੇ ਹੋਰ ਇਸ ਮਾਮਲੇ ਤੇ ਕੀ ਕੁਝ ਕਿਹਾ ਹੈ ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ ਮੈਂ ਤੇ ਪਾਪਾ ਚਾਚਾ ਮੈਨੂੰ ਤੇ ਚਾਚੇ ਦੱਸਿਆ ਨਿਗਮ ਨੇ ਇੱਕ ਐਕਸੀਡੈਂਟ ਹੋ ਗਿਆ ਤੇਰਾ ਪਰਾਪੂਰਾ ਤੁਹਾਡੇ ਦਾ ਛੋਟਾ ਹੈ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਕੁੜੀਆਂ ਨੇ ਇਹ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪੈਂਟ ਵਾਲੇ ਮੇਰੇ ਲਾਕੇ ਹੋਏ ਰੱਖੀ ਆ ਇਨਸਾਫ ਹੋਣਾ ਤੇ ਬਾਕੀ ਕੁਝ ਨਹੀਂ ਹੋਣਾ ਕਿਉਂ ਜੋ ਕੁਝ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਬਕੀ ਹੁੰਦਾ ਤੇ ਕੀ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤਾਂ ਸਹੀ ਗੱਲ ਆ ਜੇ